ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤੁਹਾਨੂੰ ਸੂਚਨਾ ਦਿੰਨਾ, ਅੱਜ ਕੱਲ੍ਹ ਨਾ ਬੱਚਿਆਂ ਨੂੰ ਹਾਰਟ ਅਟੈਕ ਬਹੁਤ ਆ ਰਿਹਾ। ਡਾਕਟਰਾਂ ਦੇ ਮੁਤਾਬਿਕ ਕਹਿਣਾ ਆ ਕਿ ਬੱਚਿਆਂ ਨੂੰ ਸਵੇਰੇ ਜਲਦੀ ਉਠਾ ਲੈਣਾ, ਪੂਰੇ ਸਦਿਆਂ ਉਠਾ ਕੇ ਉਹਨਾਂ ਨੂੰ ਕੁਝ ਵੀ ਨਹੀਂ ਖਵਾਉਣਾ ਪਿਆਉਣਾ ਅਤੇ ਉਹਨਾਂ ਨੂੰ ਸਕੂਲ ਭੇਜ ਦੇਣਾ, ਇਹ ਵੀ ਇੱਕ ਕਾਰਨ ਆ। ਸਕੂਲ ਦਾ ਬੈਗ ਆ ਉਹ ਹੱਦ ਤੋਂ ਜ਼ਿਆਦਾ ਵੀ ਵਜ਼ਨ ਵਾਲਾ ਹੋਣਾ ਅਤੇ ਜਿਹੜਾ ਆਪਾਂ ਖਾਣ ਪੀਣ ਲਈ ਬੱਚਿਆਂ ਲਈ ਸਕੂਲ ਦੇ ਵਿੱਚ ਭੇਜਦੇ ਹਾਂ ਟਿਫਨ 'ਚ ਪਾ ਕੇ, ਉਹ ਜ਼ਿਆਦਾ ਤਲਿਆ ਹੋਣਾ, ਜਿਵੇਂ ਕਿ ਪਰੌਂਠੇ ਜ਼ਿਆਦਾ ਤਲ ਕੇ ਲਾਹ ਦੇਣੇ ਘਿਓ ਨਾਲ। ਅਤੇ ਹੋਮਵਰਕ ਦਾ ਬਹੁਤ ਪ੍ਰੈਸ਼ਰ ਪਾਉਂਦੇ ਆ ਮਾਂ ਪਿਓ ਅਤੇ ਜਾਂ ਟੀਚਰ ਪਾਉਂਦੇ ਆ। ਅਤੇ ਸਕੂਲ ਦੇ ਵਿੱਚ ਖੇਡਾਂ ਵੱਲ ਨਾ ਉਹਨਾਂ ਨੂੰ ਜਾਣ ਦੇਣਾ, ਜਿਵੇਂ ਕਿ ਖੇਲ ਕੂਦ ਵੱਲ ਨਾ ਜਾਣ ਦੇਣਾ। ਫਿਰ ਜਵਾਕ ਨੂੰ ਸਕੂਲੋਂ ਆਉਂਦਿਆਂ ਹੀ ਉਹਦੇ 'ਤੇ ਹੋਮਵਰਕ ਦਾ ਪ੍ਰੈਸ਼ਰ ਵੀ ਸਕੂਲ ਦਾ ਕੰਮ ਕਰ ਲਾ, ਫਲਾਨਾ ਢਿਮਕਣਾ। ਅਤੇ ਫਿਰ ਜਦੋਂ 3-4 ਵੱਜ ਜਾਂਦੇ ਆ, ਉਦੋਂ ਫਿਰ ਟਿਊਸ਼ਨ ਭੇਜ ਦਿੰਦਾ। ਕਿਉਂਕਿ ਬੱਚੇ ਨੂੰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਮਾਂ ਪਿਓ ਵੀ ਅਤੇ ਸਕੂਲ ਵਾਲੇ ਟੀਚਰ ਵੀ ਬਹੁਤ ਜ਼ਿਆਦਾ ਪ੍ਰੈਸ਼ਰ ਪਾ ਰਹੇ ਆ। ਇਹ ਵੀ ਇੱਕ ਕਾਰਨ ਆ ਬੱਚੇ ਦਾ ਹਾਰਟ ਅਟੈਕ ਦਾ ਕਾਰਨ, ਇਹ ਬਹੁਤ ਵੱਡਾ ਕਾਰਨ ਬਣਿਆ ਹੋਇਆ ਡਾਕਟਰਾਂ ਦਾ ਕਹਿਣਾ। ਸੋ ਬਾਈ, ਜਿਹੜਾ ਵੀਡੀਓ ਦੇਖਦਾ, ਆਪਦੇ ਬੱਚਿਆਂ ਦਾ ਧਿਆਨ ਰੱਖੋ। ਧੰਨਵਾਦ।